DGP Punjab Gaurav Yadav ਨੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਹੋਏ ਦੋ ਧਮਾਕਿਆਂ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਅੱਤਵਾਦੀ ਐਂਗਲ ਤੋਂ ਇਨਕਾਰ ਨਹੀਂ ਕੀਤਾ ਸੀ। ਲੁਧਿਆਣਾ ਬੱਸ ਸਟੈਂਡ ਦੀ ਜਾਂਚ ਦੇ ਲਈ ਪਹੁੰਚੇ ਡੀਜੀਪੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ Punjab ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਕਿਸੇ ਨੂੰ ਵੀ ਸੂਬੇ ਦੇ ਹਾਲਾਤ ਖਰਾਬ ਕਰਨ ਨਹੀਂ ਦਿੱਤੇ ਜਾਣਗੇ। ਡੀਜੀਪੀ ਨੇ ਇਹ ਵੀ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਹੋਏ ਧਮਾਕਿਆਂ ਦੇ ਪਿੱਛੇ ਕਿਸੇ ਸ਼ਰਾਰਤੀ ਅਨਸਰ ਦਾ ਹੱਥ ਹੋ ਸਕਦਾ ਹੈ ਅਤੇ ਅੱਤਵਾਦੀ ਐਂਗਲ ਤੋਂ ਉਹਨਾਂ ਨੇ ਇਨਕਾਰ ਕੀਤਾ ਸੀ। ਉਹਨਾਂ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਬੰਬ ਦੇ ਲਈ ਘੱਟ ਤੀਬਰਤਾ ਵਾਲੇ ਵਿਸਫੋਟਕਾਂ ਦੀ ਵਰਤੋਂ ਕੀਤੀ ਗਈ ਸੀ, ਜਿਨ੍ਹਾਂ ਨੂੰ ਇੱਕ ਡੱਬੇ ਦੀ ਮਦਦ ਦੇ ਨਾਲ ਤਿਆਰ ਕਰਕੇ ਰੱਸੀ ਦੇ ਨਾਲ ਖਿੱਚਿਆ ਗਿਆ ਸੀ। ਇਸ ਦੇ ਵਿੱਚ ਕੋਈ ਤਿੱਖੀ ਵਸਤੂ ਨਹੀਂ ਸੀ। ਉਹਨਾਂ ਦੱਸਿਆ ਕਿ Punjab ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ, ਬਾਜ਼ਾਰਾਂ ਅਤੇ ਹੋਰ ਆਮ ਲੋਕਾਂ ਦੀ ਬਹੁਪੱਧਰੀ ਜਾਂਚ ਮੁਹਿੰਮ ਤਹਿਤ ਜਾਂਚ ਕੀਤੀ ਜਾ ਰਹੀ ਹੈ। ਭਲਕੇ ਹੋਣ ਵਾਲੀ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਸੰਬੰਧੀ ਉਹਨਾਂ ਨੇ ਕਿਹਾ ਕਿ ਚੋਣ ਦੇ ਲਈ ਅਰਧ ਸੈਨਿਕ ਬਲ ਦੀਆਂ 60 ਕੰਪਨੀਆਂ ਤੋਂ ਇਲਾਵਾ ਸੂਬਾ ਪੁਲਿਸ ਵੀ ਤਾਇਨਾਤ ਹੈ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸੂਬੇ ਦਾ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ। ਸੂਬੇ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਵੀਡੀਓ ਨੂੰ ਲੈ ਕੇ ਬਣਾਈ ਗਈ ਐਸਆਈਟੀ ਬਾਰੇ ਉਹਨਾਂ ਨੇ ਕਿਹਾ ਕਿ ਕਾਨੂੰਨ ਤਹਿਤ ਜਾਂਚ ਕੀਤੀ ਜਾਵੇਗੀ।
ਓ ਯਾਰ, ਇੱਕ ਮਿੰਟ ਹੌਲੀ ਕਰ ਲਓ, ਇੱਥੇ ਹੀ ਆ ਯਾਰ, ਇੱਕ ਮਿੰਟ ਥੋੜਾ ਪਿੱਛੇ ਪਿੱਛੇ ਹੋ ਜਾਓ ਪਲੀਜ਼।
ਅੱਜ
ਇੱਕ ਮਿੰਟ ਰਿਲੈਕਸ। ਪਹਿਲਾਂ ਤੁਸੀਂ ਆਰਾਮ ਨਾਲ ਪੁੱਛ ਲਓ, ਆਰਾਮ ਨਾਲ ਸੈਟਲ ਹੋ ਜਾਓ। ਕਾਹਲੀ ਨਾ ਕਰੋ, ਕਾਹਲੀ ਨਾ ਕਰੋ।
ਹਾਂਜੀ ਸਰ, ਹਾਂਜੀ।
ਅੱਜ Punjab ਪੁਲਿਸ ਵੱਲੋਂ ਸਟੇਟ ਵਾਈਡ ਆਪਰੇਸ਼ਨ ਵਿਜਲ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਮਲਟੀ ਪ੍ਰੋਂਗਡ ਚੈਕਿੰਗ ਤੇ ਏਰੀਆ ਡੋਮੀਨੇਸ਼ਨ ਆਪਰੇਸ਼ਨ ਕੀਤਾ ਜਾ ਰਿਹਾ ਹੈ। ਅਸੀਂ ਰੇਲਵੇ ਸਟੇਸ਼ਨ, ਬੱਸ ਸਟੈਂਡਸ ਦੀ ਚੈਕਿੰਗ, ਪਬਲਿਕ ਪਲੇਸਿਸ, ਬਾਜ਼ਾਰਾਂ ਦੀ ਚੈਕਿੰਗ, ਨਾਕੇ ਲਾ ਕੇ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਅਰਲੀ ਮਾਰਨਿੰਗਸ ਹੋਟਲਸ, ਸਰਾਵਾਂ ਦੀ ਚੈਕਿੰਗ ਕੀਤੀ ਜਾਊਗੀ। ਸੋ ਇੱਕ ਸਟੈਪ ਵਾਈਜ਼ ਵੇਰੀਅਸ ਫੇਜ਼ਸ ਦੇ ਵਿੱਚ ਅਸੀਂ ਇਹ ਆਪਰੇਸ਼ਨ 2 ਦਿਨਾਂ ਤੱਕ ਕਰਾਂਗੇ, today and tomorrow. Senior officers ਜਿਹੜੇ Punjab ਪੁਲਿਸ ਦੇ ਹੈਗੇ, ਏਡੀਜੀਪੀ, ਆਈਜੀ ਰੈਂਕ ਦੇ ਆਫੀਸਰਸ ਨੂੰ ਅਸੀਂ ਡਿਸਟ੍ਰਿਕਟਸ ਅਲਾਟ ਕੀਤੇ ਹੈਗੇ ਤੇ ਸੋ that Har district ਦੇ ਵਿੱਚ ਸੀਨੀਅਰ ਆਫੀਸਰਸ ਇਸ ਆਪਰੇਸ਼ਨ ਨੂੰ ਆਪ ਸੁਪਰਵਾਈਜ਼ ਕਰ ਰਹੇ ਹੈਗੇ। The main aim is twofold. ਇੱਕ ਤੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਦੇਖਿਆ ਕਿ ਅਚਨਚੇਤ ਚੈਕਿੰਗ ਦੇ ਵਿੱਚ ਰਿਕਵਰੀਜ਼ ਹੁੰਦੀ ਹੈ, ਕਾਫੀ ਕੁਝ ਸਾਡੇ ਹੱਥ ਵਿੱਚ ਲੱਗਦਾ ਹੈ। ਤੇ ਸੈਕੰਡਲੀ, ਪਬਲਿਕ ਦੇ ਵਿੱਚ ਕੌਨਫੀਡੈਂਸ ਬਿਲਡਿੰਗ, ਪੁਲਿਸ ਦੀ ਜਿਹੜੀ ਮੂਵਮੈਂਟ ਹੈਗੀ, ਪੁਲਿਸ ਦੀ ਐਕਟੀਵਿਟੀ ਤੋਂ ਜਿਹੜਾ ਇੱਕ ਪ੍ਰੈਸ਼ਰ ਹੈਗਾ, ਉਹ ਅਸੀਂ ਮੇਨਟੇਨ ਕਰਨਾ ਚਾਹੁੰਦੇ ਹਾਂ। ਮੈਂ ਅੱਜ ਮੈਸੇਜ ਦੇਣਾ ਚਾਹੁੰਦਾ ਕਿ Punjab ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ, ਜਿਹੜਾ ਭਾਈਚਾਰਾ ਹੈਗਾ ਉਸ ਨੂੰ ਬਰਕਰਾਰ ਰੱਖਣ ਲਈ Punjab ਪੁਲਿਸ ਪੂਰੀ ਤਰ੍ਹਾਂ ਤੋਂ ਕਮਿਟਡ ਹੈਗੀ। We will maintain the hard earned peace in Punjab. ਇਹ ਬਹੁਤ ਸੀ ਤਾਕਤਾਂ ਹੈਗੀਆਂ ਜਿਹੜੇ Since Punjab is a sensitive border state, ਜਿਨ੍ਹਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮਿਸਚਿਫ ਕੀਤੀ ਜਾਵੇ, ਸੋ Punjab ਪੁਲਿਸ ਇਸ ਤਰ੍ਹਾਂ ਦੇ ਅਨਸਰਾਂ ਦੀ ਮਿਸਚਿਫ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੀ। ਸੋ ਇਹ ਜਿਹੜਾ ਅੰਮ੍ਰਿਤਸਰ ਇਨਸੀਡੈਂਟ ਹੋਇਆ, ਇਸ ਨੂੰ ਅਸੀਂ ਪੂਰੀ ਤਰ੍ਹਾਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਜਿਵੇਂ ਮੈਂ ਕੱਲ੍ਹ ਅੰਮ੍ਰਿਤਸਰ ਗਿਆ ਸੀਗਾ, ਉੱਥੇ ਵੀ ਮੈਂ ਦੱਸਿਆ ਸੀ ਕਿ ਸਾਨੂੰ ਹਜੇ ਤੱਕ ਉੱਥੇ ਕੋਈ ਡੈਟੋਨੇਟਰ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਮਿਲੀ ਹੈ। ਸਾਡੀ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗਦਾ ਹੈ it is a low explosive. ਅਸੀਂ ਸਾਰੇ ਐਂਗਲਸ ਤੋਂ ਜਾਂਚ ਕਰ ਰਹੇ ਹੈਗੇ ਕਿ ਕਿਸੇ ਦੀ ਮਿਸਚਿਫ ਹੈਗੀ, ਕੋਈ ਟੈਰਰ ਐਂਗਲ ਹੈ ਜਾਂ ਕਿਸੇ ਦਾ ਕੋਈ ਪਰਸਨਲ ਮੋਟਿਵ ਹੈ। ਸੋ ਥੋਰਲੀ ਇਨਵੈਸਟੀਗੇਟ ਕਰਕੇ ਅਸੀਂ ਪਿੱਛੇ ਵੀ ਰੀਸੈਂਟ ਪਾਸਟ ਦੇ ਵਿੱਚ ਜਿੰਨੇ ਵੀ ਇਨਸੀਡੈਂਟਸ ਹੋਏ, ਅਸੀਂ ਟਰੇਸ ਕੀਤੇ ਹੈ। ਅਸੀਂ ਸਾਰੇ ਇਨਸੀਡੈਂਟਸ ਨੂੰ ਟਰੇਸ ਕਰਾਂਗੇ।
ਸਰ, ਐਨਆਈਏ ਅੱਜ ਜਾਂਚ ਲਈ ਪਹੁੰਚੀ। ਐਨਆਈਏ ਦੇ ਕੁਝ ਕੋਈ ਇਨਪੁਟ ਕੁਝ ਹੋਰ ਹੈਗੇ ਜਿਹੜੇ ਮਿਲੇ ਨੇ ਇਸ ਵਕਤ ਜਿਹੜੇ ਅੰਮ੍ਰਿਤਸਰ ਕਾਂਡ ਦੇ ਵਿੱਚ?
ਨਹੀਂ, ਕਈ ਏਜੰਸੀਜ਼, ਦੇਖੋ ਜੀ, ਸਾਡਾ ਸਭ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਹੈ। Investigation is being conducted by Punjab Police, but Punjab Police sorry agencies the help ਲੈ ਰਹੀ ਹੈ। ਜਿਵੇਂ ਐਨਐਸਜੀ ਦੀ ਟੀਮ, ਉਹਨਾਂ ਦੀ ਸਪੈਸ਼ਲਾਈਜੇਸ਼ਨ ਹੁੰਦੀ ਹੈ blast investigation, National Security Guards, so ਉਹਨਾਂ ਦੀ ਵੀ ਟੀਮ ਆਈ ਹੈ, ਫੋਰੈਂਸਿਕ ਸਾਇੰਸ ਲੈਬੋਰੇਟਰੀ ਦੀ ਟੀਮ ਆਈ ਹੈ, ਐਨਆਈਏ। ਸੋ ਇੱਕ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਹੈਗਾ ਅਸੀਂ ਪਤਾ ਕਰਨਾ ਚਾਹੁੰਦੇ ਕਿ ਹੋਇਆ ਕੀ ਸੀਗਾ, ਫੈਕਟਸ ਕੀ ਹੈਗੇ।
Sir, any clue? Sir, any clue? Sir, any clue?
Sir, ਕੋਈ That is part of the investigation ਜੀ, so we will very soon will
Sir, ਅੱਜ ਦੀ ਚੈਕਿੰਗ ਦਾ ਨਾਮ ਕੀ ਰੱਖਿਆ ਗਿਆ ਜੀ?
ਚੈਕਿੰਗ ਦੌਰਾਨ ਮਲਟੀ ਪ੍ਰੋਂਗ, ਜਿਵੇਂ ਮੈਂ ਕਿਹਾ ਸੀਗਾ, ਅਸੀਂ ਬਾਜ਼ਾਰਾਂ ਦੀ ਚੈਕਿੰਗ ਕਰਾਂਗੇ, ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕਰਾਂਗੇ, ਅਸੀਂ ਅਰਲੀ ਮਾਰਨਿੰਗ ਹੋਟਲਸ ਦੀ ਚੈਕਿੰਗ ਕਰਾਂਗੇ। ਸੋ ਨਾਕੇ ਲਾ ਕੇ ਗੱਡੀਆਂ ਦੀ ਚੈਕਿੰਗ ਕੀਤੀ ਜਾਊਗੀ, ਸੋ that ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਤੇ ਦਬਿਸ਼ ਬਣਾਈ ਜਾਵੇ।
ਸਰ, ਕਟਾਰੂ ਚੱਕ ਦੇ ਮਾਮਲੇ ਵਿੱਚ ਇੱਕ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਹੋਈ, ਉਹਨੂੰ ਟਾਈਮ ਆਊਟ ਕੀਤਾ ਗਿਆ ਜੀ? ਕਿੰਨੀ ਦੇਰ ਤੱਕ ਆਪਣਾ ਰਿਪੋਰਟ ਦੇਗੀ?
ਅਸੀਂ as per law and directions ਅਸੀਂ ਆਪਣਾ ਕੰਮ ਕਰਾਂਗੇ। Law will take its course.
Sir, ਕੋਈ ਟਾਈਮ ਆਊਟ ਨਹੀਂ ਹੈ?
Law will take its course.
Sir, ਕੱਲ ਇਲੈਕਸ਼ਨ ਹੈ ਜਲੰਧਰ ਦੇ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ ਰੱਖੇ ਗਏ ਨੇ ਉੱਥੇ?
ਅਸੀਂ ਜਲੰਧਰ ਇਲੈਕਸ਼ਨ ਲਈ ਬਹੁਤ ਹੀ ਇਲੈਬੋਰੇਟ ਅਰੇਂਜਮੈਂਟਸ ਕੀਤੇ ਹੈਗੇ। ਪੈਰਾਮਿਲਟਰੀ ਫੋਰਸ ਦੀ 60 ਕੰਪਨੀਆਂ ਡਿਪਲੋਏ ਕੀਤੀ ਗਈਆਂ। ਤੋਂ ਅਸੀਂ Punjab ਦੇ ਜਲੰਧਰ ਦੇ ਵਿੱਚ ਪੀਸਫੁਲੀ ਇਲੈਕਸ਼ਨ ਕਰਾਵਾਂਗੇ।
ਸਰ, ਕਿੰਨੀਆਂ
ਅਸੀਂ ਇੰਟਰ ਡਿਸਟ੍ਰਿਕਟ ਜਿਹੜੇ ਬਾਰਡਰਸ ਹੈਗੇ, ਉਹ ਸੀਲ ਕਰਤੇ ਗਏ ਹੈਗੇ। ਇਲੈਕਸ਼ਨ ਕਮਿਸ਼ਨ ਦੀ ਸਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪੀਸਫੁਲੀ ਇਲੈਕਸ਼ਨ ਕਰਾਈ ਜਾਊਗੀ।
Sir, I am coming back to Amritsar. Sir, I coming back. ਜਿਹੜੀ ਤੁਹਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈਆਂ, ਉਹਨਾਂ 'ਚ ਕੁਝ ਰਿਵੀਲ ਹੋਇਆ ਕਿ ਕੀ ਹੈ?
ਦੇਖੋ ਜੀ, various angles, as I said, preliminary investigation show ਕਰਦੀ ਹੈ ਕਿ ਲੋ ਐਕਸਪਲੋਸਿਵ ਯੂਜ਼ ਹੋਇਆ।
ਹਾਂਜੀ sir.
No, I would not speculate. Amritsar ਚ ਕਈ ਏਰੀਆ ਹੈਗੇ, ਜਿਵੇਂ ਅਨਗੜ੍ਹ ਹੈ, ਕਈ ਜਿੱਥੇ such explosives are easily available. So ਅਸੀਂ ਇੱਕ ਥਿਉਰੀ ਤੇ ਇਸ ਤੇ ਕੰਮ ਕਰ ਰਹੇ ਹਾਂ ਕਿ ਜਿਵੇਂ ਪੋਟਾਸ਼ੀਅਮ ਜਿਹੜਾ ਸਲਫਾਸ ਹੁੰਦਾ ਹੈ, ਪੋਟਾਸ਼ੀਅਮ ਕਲੋਰੇਟ ਹੁੰਦਾ ਹੈ, ਉਹਦਾ ਮਿਕਸਚਰ ਹੈਗਾ, ਉਹ ਧਮਾਕਾ ਬਹੁਤ ਕਰਦਾ ਹੈ। ਸ਼ਾਰਪਨਲ ਕੋਈ ਨਹੀਂ ਸੀਗੇ, so there was no shrapnel found. ਇੱਕ ਸੌਫਟ ਕੰਟੇਨਰ ਦੇ ਅੰਦਰ ਐਕਸਪਲੋਸਿਵ ਭਰ ਕੇ ਉਸ ਨੂੰ ਕਿਸੇ ਰੱਸੇ ਤੋਂ ਜਿਵੇਂ ਖਿੱਚਿਆ ਗਿਆ ਸੀ। So this is a very crude kind of an explosion, so ਅਸੀਂ ਇਹਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕੋਈ ਟੈਰਰਿਸਟ ਐਂਗਲ ਇਸ ਮਾਮਲੇ ਦੇ ਵਿੱਚ?
No, we don't rule out any angle. ਅਸੀਂ ਇਨਵੈਸਟੀਗੇਟ ਕਰਾਂਗੇ ਸਾਰੇ ਐਂਗਲਸ। ਜਿਵੇਂ ਮੈਂ ਕਿਹਾ, ਮਿਸਚਿਫ ਦਾ ਐਂਗਲ ਹੈ ਜਾਂ ਕਿਸੇ ਦੀ ਕੋਈ ਪਰਸਨਲ ਰੰਜਿਸ਼ ਕਰਕੇ ਕੁਝ ਕਰਤਾ ਗਿਆ ਹੋਵੇ, ਟੈਰਰਿਸਟ ਐਂਗਲ ਹੋਵੇ, any sort of angle will be looked into thoroughly.
Sir, ਕਿਸੇ ਨੇ
SMZ news ਦੇ ਲਈ ਲੁਧਿਆਣਾ ਤੋਂ ਨਿਧੀ ਕੁਮਾਰੀ ਦੇ ਨਾਲ ਕੈਮਰਾਮੈਨ ਬੱਲੂ ਦੀ ਰਿਪੋਰਟ।